ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਭੈਣਾਂ ਦੀ ਡਿਮਾਂਡ ਦੇ ਉੱਪਰ ਆਏ ਹੈਗੇ ਜੀ ਕੱਟ ਪੀਸ। ਕੱਟ ਪੀਸ ਹੋਣਗੇ ਸਿਲਕ ਦੇ ਉੱਪਰ ਜੀ, ਕਰੱਸ਼ ਸਿਲਕ ਦੇ ਉੱਪਰ ਰਹਿਣ ਵਾਲੇ ਕੱਟ ਪੀਸ ਹੋਣਗੇ ਜੀ। ਪ੍ਰਾਈਸ ਹੋਏਗਾ ਸਾਰਿਆਂ ਦਾ ਬਹੁਤ ਹੀ ਘੱਟ ਜੀ। ਕੱਟ ਹੋਏਗੀ ਪੰਜ ਮੀਟਰ ਤੋਂ ਪਲੱਸ ਵਾਲੀ ਕੱਟ ਹੋਏਗੀ ਜੀ ਸਾਰਿਆਂ ਦੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਦਿਖਾਉਣ ਜਾ ਰਹੇ ਹਾਂ, ਉਹ ਹੋਣਗੇ ਜੀ ਜਿਹੜੇ ਰਹਿਣਗੇ ਜੀ ਕੱਟ ਪੀਸ ਹੋਣਗੇ ਕਰੱਸ਼ ਸਿਲਕ ਦੇ ਜੀ। ਕੱਟ ਹੋਏਗੀ ਪੰਜ ਪਲੱਸ ਵਾਲੀ ਕੱਟ ਰਹਿਣ ਵਾਲੀ ਹੋਣੀ ਹੈ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆ ਉਹ ਸੂਟ ਆ ਮਿਲ ਜਾਏਗਾ ਜੀ। ਪੰਜ ਪਲੱਸ ਵਾਲੀ ਕੱਟ ਹੋਏਗੀ ਜੀ। ਸਟੱਫ ਅਸੀਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਲਾਈਟ weight ਔਰ ਸੌਫਟ ਸਟੱਫ ਹੈ ਜੀ। ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ ਜੀ, ਜਿਸ ਦੇ ਉੱਪਰ ਤੁਸੀਂ ਥ੍ਰੈਡ, ਹੈਂਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਜੇਕਰ ਸਾਡੇ ਤੋਂ ਕਰਵਾਉਣਾ ਚਾਹੁੰਦੇ ਤਾਂ ਸਾਡੇ ਤੋਂ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਲੋਕਲ ਕਾਰੀਗਰ ਤੋਂ ਕਰਵਾਉਣਾ ਚਾਹੁੰਦੇ, ਤੁਸੀਂ ਉੱਥੋਂ ਵੀ ਕਰਵਾ ਸਕਦੇ ਹੋ ਜੀ। ਸੂਟ ਦਾ ਜਿਹੜਾ ਪ੍ਰਾਈਸ ਹੋਏਗਾ ਜੀ, ਉਹ ਹੋਏਗਾ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਪੰਜ ਪਲੱਸ ਵਾਲੀ ਜਿਹੜੀ ਕੱਟ ਆ ਤੁਹਾਨੂੰ ਮਿਲ ਜਾਏਗੀ। ਪਹਿਲਾ ਜੋ ਕਲਰ ਰਹਿਣ ਵਾਲਾ ਹੈਗਾ ਜੀ, ਉਹ ਹੈਗਾ ਆ ਜੀ ਲੈਮਨ ਸ਼ੇਡ, ਮਤਲਬ ਕਿ ਡਾਰਕ ਆਫ ਵਾਈਟ ਕਲਰ ਹੋਏਗਾ ਜੀ। ਡਾਰਕ ਆਫ ਵਾਈਟ ਕਲਰ ਰਹਿਣ ਵਾਲਾ। ਆਫ ਵਾਈਟ ਦੇ ਵਿੱਚ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ, ਚਾਰ ਪੀਸ ਤੁਹਾਨੂੰ ਸੇਮ ਮਿਲ ਜਾਣਗੇ ਜੀ, ਜਿਨ੍ਹਾਂ ਦੇ ਉੱਪਰ ਤੁਸੀਂ ਡਾਰਕ ਸ਼ੇਡ ਦਾ ਵਰਕ ਕਰਵਾ ਕੇ ਬਹੁਤ ਸੋਹਣੀ ਜਿਹੜੀ ਲੁੱਕ ਹੈ ਇਹਨਾਂ ਨੂੰ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਜੀ ਤੁਸੀਂ। ਬਹੁਤ ਹੀ ਸੋਹਣੇ ਇਹ ਜਿਹੜੇ ਹੈਗੇ ਆ ਪਿਆਰੇ ਸੂਟ ਆ ਜਿਹੜੇ ਤੁਹਾਡੇ ਰੈਡੀ ਹੋ ਜਾਣਗੇ। ਪ੍ਰਾਈਸ ਹੋਏਗਾ ਜੀ ਤਿੰਨ ਸੌ ਰੁਪਏ। ਇੱਕ ਸੂਟ ਦਾ ਪ੍ਰਾਈਸ ਹੋਏਗਾ ਤਿੰਨ ਸੌ ਰੁਪਏ। ਕੱਟ ਹੋਏਗੀ ਪੰਜ ਪਲੱਸ ਵਾਲੀ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਤਿੰਨ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਆਪਾਂ ਖੋਲ੍ਹ ਕੇ ਦਿਖਾ ਦਈਏ। ਨੈਕਸਟ ਜੋ ਤੁਹਾਨੂੰ ਕਲਰ ਮਿਲਣ ਵਾਲਾ ਹੋਏਗਾ ਜੀ, ਲਾਈਟ ਪਰਪਲ ਜਿਹੜਾ ਹੈਗਾ ਉਹ ਤੁਹਾਨੂੰ ਕਲਰ ਮਿਲੇਗਾ। ਬਹੁਤ ਹੀ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਲਾਈਟ weight। ਆਪਾਂ ਨੇੜੇ ਤੋਂ ਵੀ ਤੁਹਾਨੂੰ ਜਿਹੜੇ ਸਟੱਫ ਆ ਉਹ ਚੈੱਕ ਕਰਵਾ ਦਿੰਦੇ ਆ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਕਰੱਸ਼ ਸਿਲਕ ਦਾ ਤੁਹਾਨੂੰ ਫੈਬਰਿਕ ਮਿਲੇਗਾ ਜੀ। ਸੋਹਣੇ ਪਾਰਟੀ ਵੇਅਰ ਸੂਟ ਆ ਤੁਸੀਂ ਇਸ ਦੇ ਉੱਪਰ ਰੈਡੀ ਕਰ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ। ਐਦਾਂ ਤੁਸੀਂ ਕੰਟਰਾਸਟ ਕਰਕੇ ਲੈਣਾ ਚਾਹੁੰਦੇ ਹੋ, ਤੁਸੀਂ ਕੰਟਰਾਸਟ ਕਰਕੇ ਵੀ ਬਾਈ ਕਰ ਸਕਦੇ ਹੋ ਜੀ। ਬਹੁਤ ਸੋਹਣੀ ਲੁੱਕ ਆਉਂਦੀ ਹੈ ਆਫਟਰ ਸਟਿਚਿੰਗ ਇਹ ਵਾਲੇ ਸੂਟਾਂ ਦੀ ਰੈਡੀ ਕਰਨ ਤੋਂ ਬਾਅਦ। ਨੈਕਸਟ ਤੁਹਾਨੂੰ ਫੇਰ ਹੈਗਾ ਜਿਹੜਾ ਉਹ ਆਫ ਵਾਈਟ ਕਲਰ ਤੁਹਾਨੂੰ ਮਿਲੇਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਬਿਲਕੁਲ ਹੀ ਜਿੱਦਾਂ ਆਪਾਂ ਕਹਿ ਦਈਏ ਜੀ ਡਾਰਕ ਸਕਾਈ ਬਲੂ ਤੁਹਾਨੂੰ ਕਲਰ ਮਿਲਣ ਵਾਲਾ ਹੈਗਾ ਜੀ। ਡਾਰਕ ਸਕਾਈ ਬਲੂ ਕਲਰ ਹੋਏਗਾ ਜੀ। ਪੰਜ ਪਲੱਸ ਵਾਲੀ ਕੱਟ ਹੋਏਗੀ, ਪ੍ਰਾਈਸ ਹੋਏਗਾ ਤਿੰਨ ਸੌ ਰੁਪਏ ਜੀ।
ਨੈਕਸਟ ਤੁਹਾਨੂੰ ਮਿਲੇਗਾ ਪਿਸਤਾ ਗ੍ਰੀਨ ਜਿਹਾ ਕਲਰ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਤਿੰਨ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਲਾਈਟ ਗਾਜਰੀ ਟੋਨ ਦਾ ਪੀਸ ਮਿਲੇਗਾ ਜੀ, ਪੰਜ ਪਲੱਸ ਵਾਲੀ ਕੱਟ ਹੋਏਗੀ, ਪ੍ਰਾਈਸ ਹੋਏਗਾ ਤਿੰਨ ਸੌ ਰੁਪਏ ਜੀ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਉਹ ਮਿਲ ਜਾਏਗਾ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ, ਉਹਨਾਂ ਲਈ ਵੀ ਬੈਸਟ ਆਪਸ਼ਨ ਆ, ਤੁਹਾਨੂੰ ਸੇਮ ਦੋ ਦੋ ਚਾਰ ਚਾਰ ਪੀਸ ਇਹਦੇ ਵਿੱਚ ਮਿਲ ਜਾਣਗੇ ਜੀ। ਨੈਕਸਟ ਵੀ ਤੁਹਾਨੂੰ ਮਿਲੇਗਾ ਜੀ green colour, light green colour ਤੁਹਾਨੂੰ ਮਿਲਣ ਵਾਲਾ ਹੈਗਾ, ਕਰੱਸ਼ ਸਿਲਕ ਦਾ ਫੈਬਰਿਕ ਹੋਏਗਾ, ਤਿੰਨ ਸੌ ਰੁਪਏ ਦਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ। ਲਾਈਟ ਲੈਮਨ ਕਲਰ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਸ਼ੇਡ ਹੈਗਾ ਜੀ, ਪ੍ਰਾਈਸ ਹੋਏਗਾ ਤਿੰਨ ਸੌ ਰੁਪਏ ਜੀ। ਨੈਕਸਟ ਤੁਹਾਨੂੰ ਮਿਲੇਗਾ, ਫੇਰ ਆ ਗਿਆ ਜੀ ਆਪਣਾ ਗ੍ਰੀਨ ਕਲਰ ਜੀ, ਲਾਈਟ ਗ੍ਰੀਨ ਕਲਰ ਦਾ ਤੁਹਾਨੂੰ ਮਿਲਣ ਵਾਲਾ ਹੈਗਾ ਜੀ ਪੀਸ ਤੇ ਪ੍ਰਾਈਸ ਹੋਏਗਾ ਜੀ ਤਿੰਨ ਸੌ ਰੁਪਏ ਜੀ, ਪੰਜ ਪਲੱਸ ਵਾਲੀ ਕੱਟ ਹੋਏਗੀ ਜੀ। ਫੇਰ ਆ ਗਿਆ ਜੀ ਲਾਈਟ ਪਰਪਲ ਔਰ ਡਾਰਕ ਪਰਪਲ। ਤੁਸੀਂ ਐਦਾਂ ਕੰਬੀਨੇਸ਼ਨ ਕਰਕੇ ਲੈਣਾ ਚਾਹੁੰਦੇ ਹੋ, ਕੰਬੀਨੇਸ਼ਨ ਕਰਕੇ ਵੀ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਸਿੰਗਲ ਸਿੰਗਲ ਪੀਸ ਵੀ ਹੈ ਜਿਹੜਾ ਉਹ ਬਾਈ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਬਿਲਕੁਲ ਲਾਈਟ ਪਰਪਲ ਟੋਨ ਦਾ ਤੁਹਾਨੂੰ ਪੀਸ ਮਿਲੇਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਪ੍ਰਾਈਸ ਜੋ ਹੋਏਗਾ ਜੀ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਜਿਹੜਾ ਸਟੱਫ ਆ ਉਹ ਮਿਲ ਜਾਏਗਾ। ਨੈਕਸਟ ਆ ਗਿਆ ਜੀ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਲਾਈਟ ਜਿਹਾ ਚਾਰਟ ਹੈਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਗਾਜਰੀ ਦੇ ਗਾਜਰੀ ਜਿਹੜਾ ਹੈਗਾ ਉਹ ਕਲਰ ਤੁਹਾਨੂੰ ਮਿਲੇਗਾ ਕਰੱਸ਼ ਸਿਲਕ ਦੇ ਉੱਪਰ ਜੀ। ਨੈਕਸਟ ਆ ਗਿਆ ਜੀ ਯੈਲੋ ਕਲਰ, ਯੈਲੋ ਬਹੁਤ ਹੀ ਪਿਆਰਾ ਜਿਹਾ ਸ਼ੇਡ ਆ, ਸਪੈਸ਼ਲੀ ਜਾਗੋ ਲਈ ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਆ, ਲਾਈਟ ਪਰਪਲ ਟੋਨ ਦਾ ਜਿਹੜਾ ਇਹ ਤੁਹਾਨੂੰ ਸੂਟ ਮਿਲ ਜਾਏਗਾ, ਪੰਜ ਮੀਟਰ ਦੀ ਕੱਟ ਹੋਏਗੀ। ਨੈਕਸਟ ਆ ਗਿਆ ਜੀ ਟਾਈ ਡਾਈ ਵਾਲਾ ਤੁਹਾਨੂੰ ਫੈਂਡੀ ਦਾ ਸੂਟ ਮਿਲੇਗਾ ਜੀ, ਟਾਈ ਡਾਈ ਵਾਲਾ ਇਸ ਤਰੀਕੇ ਦੇ ਨਾਲ ਤੁਹਾਨੂੰ ਜਿਹੜੀ ਹੈਗੀ ਉਹ ਟਾਈ ਡਾਈ ਮਿਲੇਗੀ ਜੀ। ਟਾਈ ਡਾਈ ਵਾਲਾ ਵੀ ਜਿਹੜਾ ਹੈਗਾ ਤੁਹਾਨੂੰ ਪੀਸ ਆ ਜਿਹੜਾ ਕਰੱਸ਼ ਦੇ ਉੱਪਰ ਮਿਲ ਜਾਏਗਾ ਜੀ। ਟਾਈ ਡਾਈ ਵਾਲਾ ਪੀਸ ਵੀ ਤੁਸੀਂ ਤਿੰਨ ਸੌ ਰੁਪਏ ਦੇ ਵਿੱਚ ਲੈ ਸਕਦੇ ਹੋ ਜੀ। ਨੈਕਸਟ ਫਿਰ ਤੁਹਾਨੂੰ ਜਿਹੜਾ ਮਿਲੇਗਾ ਜੀ ਗਾਜਰੀ ਟੋਨ ਦੇ ਉੱਪਰ ਵੀ ਤੁਹਾਨੂੰ ਦੋ ਸੇਮ ਪੀਸ ਫੇਰ ਵੰਸ ਅਗੇਨ ਜਿਹੜੇ ਹੈਗੇ ਉਹ ਮਿਲ ਜਾਣਗੇ ਜੀ। ਤੁਸੀਂ ਦੋ ਜਿਹੜੀਆਂ ਭੈਣਾਂ ਸੇਮ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਨੈਕਸਟ ਆ ਗਿਆ ਜੀ ਮਸਟਰਡ ਟੋਨ। ਮਸਟਰਡ ਟੋਨ ਦਾ ਤੁਸੀਂ ਆਫ ਵਾਈਟ ਦੇ ਨਾਲ ਵੀ ਕੰਟਰਾਸਟ ਕਰ ਸਕਦੇ ਹੋ ਜੀ, ਐਦਾਂ ਕਾਫੀ ਸੋਹਣਾ ਇਹਨਾਂ ਦਾ ਕੰਟਰਾਸਟ ਹੁੰਦਾ ਆ। ਔਰ ਤੁਸੀਂ ਸਿੰਗਲ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਸਿੰਗਲ ਵੀ ਬਾਈ ਕਰ ਸਕਦੇ ਹੋ ਜੀ। ਲਾਈਟ ਪਰਪਲ ਟੋਨ ਦਾ ਤੁਹਾਨੂੰ ਨੈਕਸਟ ਪੀਸ ਜੋ ਮਿਲੇਗਾ ਜੀ, ਲਾਈਟ ਪਰਪਲ ਟੋਨ ਦਾ ਰਹਿਣ ਵਾਲਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਸਕਾਈ ਬਲੂ। ਸਕਾਈ ਬਲੂ ਜਿਹੜਾ ਸਕਾਈ ਬਲੂ ਟੋਨ ਦਾ ਤੁਹਾਨੂੰ ਇਹ ਮਿਲਣ ਵਾਲਾ ਪੀਸ ਹੈਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪਿਸਤਾ ਗ੍ਰੀਨ। ਨੈਕਸਟ ਆ ਗਿਆ ਜੀ ਲਾਈਟ ਗਾਜਰੀ ਟੋਨ ਦਾ ਪੀਸ ਹੋਏਗਾ ਜੀ, ਡਾਰਕ ਮਹਿਰੂਨ ਦੇ ਨਾਲ ਇਸ ਦੇ ਉੱਪਰ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ। ਨੈਕਸਟ ਆ ਗਿਆ ਜੀ ਆਫ ਵਾਈਟ। ਨੈਕਸਟ ਤੁਹਾਨੂੰ ਫੇਰ ਜੋ ਹੈਗਾ ਆ ਉਹ ਮਿਲੇਗਾ ਜੀ ਲਾਈਟ ਪਰਪਲ ਟੋਨ ਦੇ ਤੁਹਾਨੂੰ ਮਿਲ ਜਾਣਗੇ ਦੋ ਪੀਸ ਜੀ, ਲਾਈਟ ਪਰਪਲ ਟੋਨ ਦੇ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਨੈਕਸਟ ਆ ਗਿਆ ਜੀ ਡਾਰਕ ਲਵੈਂਡਰ ਕਲਰ ਹੋਏਗਾ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਲਾਈਟ ਗਾਜਰੀ ਟੋਨ ਦੇ ਤੁਹਾਨੂੰ ਤਿੰਨ ਪੀਸ ਤੁਹਾਨੂੰ ਸੇਮ ਮਿਲ ਜਾਣਗੇ ਜੀ। ਲਾਈਟ ਗਾਜਰੀ ਟੋਨ ਦੇ ਤੁਹਾਨੂੰ ਤਿੰਨ ਸੇਮ ਪੀਸ ਮਿਲ ਜਾਣੇ ਆ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਡਾਰਕ ਗਾਜਰੀ ਟੋਨ ਦਾ ਪੀਸ ਮਿਲੇਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਡਾਰਕ ਸਕਾਈ ਬਲੂ ਕਲਰ ਦਾ ਪੀਸ ਹੋਏਗਾ। ਕਾਫੀ ਪਿਆਰਾ ਜਿਹਾ ਕਲਰ ਹੈਗਾ। ਇਹਨਾਂ ਦੇ ਉੱਪਰ ਤੁਸੀਂ ਆਰੀ, ਥ੍ਰੈਡ, ਹੈਂਡ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਕਾਫੀ ਸੋਹਣੇ ਸੂਟ ਆ ਜਿਹੜੇ ਤੁਹਾਡੇ ਰੈਡੀ ਹੋਣਗੇ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਜੀ। ਪੰਜ ਪਲੱਸ ਵਾਲੀ ਕੱਟ ਹੋਏਗੀ ਜੀ, ਪੰਜ ਪਲੱਸ ਵਾਲੀ ਕੱਟ ਹੋਏਗੀ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲ ਜਾਏਗਾ ਜੀ। ਤੁਸੀਂ ਜੋ ਮਰਜ਼ੀ ਵਰਕ ਕਰਵਾ ਸਕਦੇ ਹੈਗੇ ਹੋ। ਇਹਨਾਂ ਵਿੱਚ ਆਪਾਂ ਨੇ ਤੁਹਾਨੂੰ ਕਲਰ ਆਪਸ਼ਨ ਆ ਜਿਹੜੀ ਉਹ ਚੈੱਕ ਕਰਵਾ ਦਿੱਤੀ ਹੈ। ਕਾਫੀ ਇਹਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲ ਜਾਏਗੀ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੱਟ ਪੀਸ ਦਿਖਾਇਆ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਦਸ ਬ੍ਰਾਂਡ ਦੇ ਪਸ਼ਮੀਨੇ ਦੇ ਕੱਟ ਪੀਸਾਂ ਦੀ ਸੇਲ ਲੈ ਕੇ ਆਵਾਂਗੇ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।